ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਜ਼ਿਲ੍ਹਾ ਫਰੀਦਕੋਟ ਦੇ ਮਿੰਨੀ ਬੱਸ ਆਪਰੇਟਰ ਯੂਨੀਅਨ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ ਹੈ, ਜਿਸ ਵਿੱਚ ਦੀਪਕ ਕੁਮਾਰ ਮਾਲਾ ਸਰਬਸੰਮਤੀ ਨਾਲ ਜ਼ਿਲ੍ਹਾ ਪ੍ਰਧਾਨ ਚੁਣੇ ਗਏ ਹਨ ਅਤੇ ਗੁਰਭੇਜ ਸਿੰਘ ਢਿੱਲੋਂ ਅਤੇ ਬੇਅੰਤ ਸਿੰਘ ਗਿੱਲ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ ਹਨ। ਸਰਦਾਰ ਗੁਰਦੀਪ ਸਿੰਘ ਮਿੰਨੀ ਬੱਸ ਆਪਰੇਟਰ ਦੇ ਖਜ਼ਾਨਚੀ ਬਣੇ ਅਤੇ ਦਲਜਿੰਦਰ ਸਿੰਘ ਸਰਪ੍ਰਸਤ ਬਣੇ। ਇਸ ਮੌਕੇ ਗੁਰਜੰਟ ਸਿੰਘ ਧਾਲੀਵਾਲ, ਗੁਰਜੰਟ ਸਿੰਘ ਸੂਰੇਵਾਲਾ, ਸੁਖਪ੍ਰੀਤ ਸਿੰਘ ਬਰਾੜ, ਲਵਪ੍ਰੀਤ ਸਿੰਘ ਗਿੱਲ, ਸਤਨਾਮ ਸਿੰਘ ਭੁੱਲਰ ਅਤੇ ਸ਼ਰਨਜੀਤ ਸ਼ਰਮਾ ਆਦਿ ਸ਼ਾਮਲ ਹੋਏ। ਫਰੀਦਕੋਟ ਜ਼ਿਲ੍ਹੇ ਦੇ ਸਾਰੇ ਬੱਸ ਆਪਰੇਟਰਾਂ ਨੇ ਦੀਪਕ ਕੁਮਾਰ ਦੀਪਾ ਮਾਲਾ ਦੀ ਮਿਹਨਤ ਅਤੇ ਅਗਾਂਹਵਧੂ ਸੋਚ ਨੂੰ ਵੇਖਦੇ ਹੋਏ ਮਿੰਨੀ ਬੱਸ ਆਪਰੇਟਰ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਦੇਖਦੇ ਹਾਂ ਪੂਰੀ ਰਿਪੋਰਟ।
ਅੱਜ ਬਾਈ ਜੀ ਸਾਡੇ ਫਰੀਦਕੋਟ ਜ਼ਿਲ੍ਹੇ ਦੀ ਸੀ ਮਿੰਨੀ ਬੱਸ ਆਪਰੇਟਰਾਂ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਅਸੀਂ ਚੋਣ ਕਰਨੀ ਸੀ ਜੀ। ਅਤੇ ਫਰੀਦਕੋਟ ਦੇ ਜਿਹੜੇ ਸਮੂਹ ਮਿੰਨੀ ਬੱਸ ਆਪਰੇਟਰ ਆ ਜ਼ਿਲ੍ਹੇ ਦੇ, ਕੋਟਕਪੂਰਾ, ਜੈਤੋ ਅਤੇ ਫਰੀਦਕੋਟ, ਸਾਰੇ ਸਮੂਹ ਬੱਸ ਆਪਰੇਟਰਾਂ ਨੇ ਦਾਸ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਜ਼ਿਲ੍ਹਾ ਪ੍ਰਧਾਨ ਦੀ ਅਸੀਂ ਚੋਣ ਕੀਤੀ ਹੈ ਜੀ ਅਤੇ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਸਾਰੇ ਸਮੂਹ ਮਿੰਨੀ ਬੱਸ ਆਪਰੇਟਰਾਂ ਦਾ, ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟਾਇਆ ਮੇਰੇ 'ਤੇ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਅਤੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਮੁਸ਼ਕਲਾਂ ਸਾਡੀਆਂ ਮਿੰਨੀ ਬੱਸ ਨੂੰ ਆ ਰਹੀਆਂ, ਉਹਨਾਂ ਨੂੰ ਸੁਲਝਾਉਣ ਲਈ, ਉਹਨਾਂ ਦੇ ਮਸਲੇ ਹੱਲ ਕਰਾਉਣ ਲਈ ਮੈਂ ਯਤਨਸ਼ੀਲ ਰਹਾਂਗਾ।
ਹਾਂਜੀ ਬਾਈ ਜੀ।
ਜਿਹੜੀ ਚੋਣ ਹੋਈ ਹੈ, ਉਹਦੇ ਬਾਰੇ।
ਬਾਈ ਜੀ, ਇਹ ਚੋਣ ਜਿਹੜੀ ਅੱਜ ਜ਼ਿਲ੍ਹੇ ਦੀ ਸਾਰੇ ਆਪਰੇਟਰ ਇਕੱਠੇ ਹੋਏ ਹੈ, ਜਿਹੜਾ ਕਰਕੇ ਅੱਜ ਬੜੀ ਖੁਸ਼ੀ ਹੋਈ, ਜਿਹੜਾ ਸਾਰਾ ਸਾਡਾ ਜ਼ਿਲ੍ਹਾ ਇਕੱਠਾ ਹੋ ਕੇ ਫਰੀਦਕੋਟ ਅੱਜ ਸਾਰੇ ਅਸੀਂ ਇਕੱਠੇ ਹੋਏ, ਬੜਾ ਮਨ ਨੂੰ ਖੁਸ਼ੀ ਹੋਈ ਅਤੇ ਜਿਹੜਾ ਕਰਕੇ ਅਸੀਂ ਅੱਜ ਸਰਦਾਰ ਦੀਪਕ ਕੁਮਾਰ ਮਾਲਾ ਜੀ ਨੂੰ ਜਿਹੜੀ ਇਹ ਸੇਵਾ ਸੌਂਪੀ ਗਈ ਹੈ ਸਾਰਿਆਂ ਦੀ ਸਹਿਮਤੀ ਨਾਲ ਅਤੇ ਵਿਸ਼ਵਾਸ ਦਿਵਾਇਆ ਇਹਨਾਂ ਨੇ ਵੀ ਅਸੀਂ ਬਹੁਤ ਤਨਦੇਹੀ ਨਾਲ ਸਾਰੀ ਜਿਹੜੀ ਡਿਊਟੀ ਨਿਭਾਵਾਂਗੇ। ਅਤੇ ਬੜਾ ਜਿਹੜਾ ਸਿਸਟਮ ਇਕੱਠਾ ਹੋਣ ਵਾਲਾ ਕਾਫੀ ਸਮੇਂ ਤੋਂ ਇਹ ਮੰਗ ਸੀ ਅਤੇ ਜਿਹੜਾ ਇਹ ਮਤਲਬ ਵੀ ਖਿਲਰੇ ਹੋਏ ਸੀ ਜਿਹੜੇ ਅੱਜ ਇਕੱਠੇ ਹੋਏ ਆ ਅਤੇ ਜਿਹੜੇ ਮਸਲੇ ਆ ਇਕੱਠੇ ਹੋ ਕੇ ਅਸੀਂ ਹੁਣ ਜਿਹੜੇ ਉਹ ਨਜਿੱਠ ਲਾਂਗੇ ਇਹਨਾਂ ਨੂੰ।
ਇਹ ਸਮੇਂ ਸਮੇਂ ਸਿਰ ਮਤਲਬ ਪ੍ਰਧਾਨਗੀ ਚੁਣੀ ਜਾਂਦੀ ਹੈ, ਮੰਨ ਕੇ ਚਲੋ ਵੀ ਇੱਕ ਟਰਨ ਹੁੰਦੀ ਜਿਵੇਂ?
ਹਾਂਜੀ, ਪਹਿਲਾਂ ਬਾਈ ਦਲਜਿੰਦਰ ਸਿੰਘ ਜੀ ਹੈ ਪ੍ਰਧਾਨ ਜੀ, ਪਹਿਲਾਂ ਇਹਨਾਂ ਨੇ ਡਿਊਟੀ ਨਿਭਾਈ ਸਾਡੀ। ਹੁਣ ਇਹਨਾਂ ਦਾ ਥੋੜ੍ਹਾ ਜਿਹਾ ਸਿਹਤ ਜਿਹੜੀ ਥੋੜ੍ਹਾ ਜਿਹਾ ਯਾਨੀ ਕਿ ਪੂਰਨ ਸਹੀ ਨਹੀਂ ਹੈਗੇ। ਇਹਨਾਂ ਨੇ ਆਪ ਹੀ ਜਿਹੜਾ ਕਿਹਾ ਵੀ ਮੈਥੋਂ ਜਿਹੜੀ ਸਾਡੇ ਹੁਣ ਨਿਭਾ ਨਹੀਂ ਸਕਦੇ ਅਤੇ ਇਹਨਾਂ ਨੇ ਵੀ ਸਾਡੇ ਨਾਲ ਸਹਿਯੋਗ ਦਿੱਤਾ ਵੀ ਅਸੀਂ ਤੁਹਾਡੇ ਨਾਲ ਇਹ ਸਹਿਯੋਗ ਦੇਵਾਂਗੇ, ਹਰ ਇੱਕ ਗੱਲ ਦੇ ਵਿੱਚ ਸਾਨੂੰ ਦੱਸੋ ਅਤੇ ਰਲ ਮਿਲ ਕੇ ਸਾਰਿਆਂ ਨੇ ਜੀ ਇਹ ਜਿਹੜੀ ਚੋਣ ਕੀਤੀ।
ਮੈਂ ਇੱਥੇ ਫਰੀਦਕੋਟ 'ਚ ਸੰਨ 1997 ਤੋਂ ਇਸ ਯੂਨੀਅਨ ਦੀ ਨੁਮਾਇੰਦਗੀ ਕੀਤੀ ਹੈ। ਹੁਣ ਤੱਕ ਮੈਂ ਨੁਮਾਇੰਦਗੀ ਕਰਦਾ ਰਿਹਾ।
ਹੁਣ ਮੇਰੀ ਸਿਹਤ ਨਾ ਠੀਕ ਹੋਣ ਕਰਕੇ ਮੈਂ ਸਾਰਿਆਂ ਨੂੰ ਸੁਨੇਹਾ ਦਿੱਤਾ ਵੀ ਤੁਸੀਂ ਆਪਣਾ ਪ੍ਰਧਾਨ ਚੁਣ ਲਓ। ਇਹਨਾਂ ਨੇ ਆਪਣੀ ਸਹਿਮਤੀ ਨਾਲ ਜੋ ਪ੍ਰਧਾਨ ਚੁਣਿਆ, ਮੈਂ ਉਹਦੇ ਨਾਲ ਸਹਿਮਤ ਹਾਂ। ਮੈਂ ਇਹਨਾਂ ਨਾਲ ਇਹਨਾਂ ਦੀ ਮਦਦ ਕਰਦਾ ਰਹਾਂਗਾ।
ਜਿਹੜਾ ਹੁਣ ਤੁਸੀਂ ਯੰਗ ਨਵਾਂ ਪ੍ਰਧਾਨ ਚੁਣਿਆ ਹੈ, ਇਹਨੂੰ ਤੁਸੀਂ ਕੀ ਦੇਖਿਆ, ਕੀ ਦੇਖ ਕੇ ਚੁਣਿਆ?
ਇਹ ਅਣਥੱਕ ਵਰਕਰ ਹੈ, ਸੋਸ਼ਲ ਵਰਕਰ ਹੈ, ਇਸ ਕਰਕੇ ਅਸੀਂ ਇਹਨੂੰ ਚੁਣ ਲਿਆ।
ਕੀ ਨਾਮ ਹੈ?
ਚਰਨਜੀਤ ਸ਼ਰਮਾ।
ਅੱਜ ਦੀ ਜਿਹੜੀ ਚੋਣ ਹੋਈ ਹੈ ਪ੍ਰਧਾਨ
ਅੱਜ ਦੀ ਜੋ ਇਹ ਚੋਣ ਹੈ, ਇਹ ਸਾਡੇ ਸਾਰੇ ਫਰੀਦਕੋਟ ਜ਼ਿਲ੍ਹੇ ਦੇ ਮਿੰਨੀ ਬੱਸ ਆਪਰੇਟਰਾਂ ਦੀ ਸਹਿਮਤੀ ਦੇ ਨਾਲ ਹੋਈ ਹੈ, ਕਿਉਂਕਿ ਸਾਡੇ ਜਿਹੜੇ ਪਹਿਲਾਂ ਪ੍ਰਧਾਨ ਸੀਗੇ ਸਰਦਾਰ ਦਲਜਿੰਦਰ ਸਿੰਘ ਜੀ ਸੰਧੂ, ਉਹਨਾਂ ਦੀ ਸਿਹਤ, ਉਹਨਾਂ ਨੇ ਦੱਸਿਆ ਕਿ ਮੈਂ ਸਿਹਤ ਪੱਖੋਂ ਠੀਕ ਨਹੀਂ ਹੈ। ਉਹਨਾਂ ਦੀ ਸਹਿਮਤੀ ਦੇ ਨਾਲ ਹੀ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨਗੀ ਦਾ ਤਾਜ ਸੀ, ਉਹ ਦੀਪਕ ਮਾਹਲਾ ਜੀ ਦੇ ਸਿਰ 'ਤੇ ਸੌਂਪਿਆ, ਕਿਉਂਕਿ ਉਹ ਯੰਗ ਬਲੱਡ ਨੇ, ਐਨਰਜੈਟਿਕ ਨੇ, ਜਿਹੜੇ ਯੂਨੀਅਨ ਦੇ ਕੰਮ ਹੈ ਆਪਣੀ ਬਹੁਤ ਹੀ ਤਨਦੇਹੀ ਦੇ ਨਾਲ ਪਹਿਲਾਂ ਨਿਭਾ ਰਹੇ ਹੈ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਇਹ ਯੂਨੀਅਨ ਦੇ ਸਾਰੇ ਕੰਮ ਹੈ ਜਿਹੜੇ ਆਪਣੇ ਬਹੁਤ ਵਿਧੀ ਪੂਰਵਕ ਕਰਨਗੇ ਅਤੇ ਸਾਰੇ ਆਪਰੇਟਰਾਂ ਦੀ ਸਹਿਮਤੀ ਇਹਦੇ ਵਿੱਚ, ਅਸੀਂ ਸਾਰੇ ਸਹਿਮਤ ਹਾਂ।
ਗੁਰਭੇਜ ਸਿੰਘ, ਪ੍ਰਧਾਨ, ਕੋਟਕਪੂਰਾ ਮਿੰਨੀ ਬੱਸ ਯੂਨੀਅਨ ਤੋਂ ਜੀ। ਅੱਜ ਸਾਡੀ ਫਰੀਦਕੋਟ ਵਿਖੇ ਮੀਟਿੰਗ ਹੋਈ ਆ, ਜਿਹਦੇ ਵਿੱਚ ਤਿੰਨ ਯੂਨੀਅਨਾਂ ਸ਼ਾਮਲ ਹੋਈਆਂ, ਕੋਟਕਪੂਰਾ, ਜੈਤੋ ਤੇ ਫਰੀਦਕੋਟ। ਉਹਦੇ ਵਿੱਚ ਅਸੀਂ ਫਰੀਦਕੋਟ ਦੇ ਦੀਪਾ ਮਾਹਲਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ ਤੇ ਉਮੀਦ ਕਰਦੇ ਆ ਕਿ ਸਾਡੇ ਮੁਤਾਬਕ ਵਧੀਆ ਕੰਮ ਕਰਨਗੇ। ਤੇ ਇੰਨੇ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।